ਫਤਿਹ ਬੁਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ, ਤੇਰੇ ਦਾਹੇ ਨੂੰ ਯੋਦਾ ਨੰਦਾ ਨਹੀਂ ਤਲਿਆ, ਤੱਤ ਪੱਤ ਤਾਹੀ ਤੇ ਹੋ ਜਾਤੇ ਆਲੇ, ਦਾਦਾ ਜੀ ਦੇ ਨਾਲ ਹੋਇਆ ਬਸ ਤੇ ਸੁਆਰੇ, ਮੂਰੇ ਵਾਲੀ ਸੀਤ ਨੂੰ ਆਨੂੰ ਨੀ ਮਿਲਿਆ, ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ।
ਬੋਲ ਬੋਲ ਉੱਚੀ ਪੁੱਤ।
ਦੂਰੋਂ ਦੂਰੋਂ ਸੰਗਤਾਂ ਨੇ ਤੱਥੇ ਥੱਲੇ ਆਲੇ, ਬੜੇ ਹੀ ਪ੍ਰੇਮ ਨਾਲ ਬਾਣੀਓ ਦਾਰੇ, ਸਾਡੇ ਦੇ ਦਾ ਕਾਲੇ ਦੋਸਤਾਂ ਦਾ ਨਹੀਂ ਥੱਲਿਆ, ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ। ਵੱਡੇ ਸਾਹਿਬਜ਼ਾਦੇ ਜਦੋਂ ਨੰਗਲ ਵਿਚਰਦੇ ਸੀ, ਵੈਰੀਆਂ ਦੇ ਸਾਹਮਣੇ ਹਿੱਕਾਂ ਤਾਣ ਖੜੇ ਸੀ, ਪਾਣੀ ਸ਼ਹੀਦੀਆਂ ਪਿਤਾ ਜੀ ਨੇ ਘੱਲਿਆ, ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ।
ਕਰ।
ਅਸ ਤੇ ਸੰਗਤਾਂ ਨੇ ਲੰਗਰ ਗਾਇਆ ਹੈ, ਖਾਲਸੇ ਨੇ ਦਾ ਕੇਸ ਸੇਵਾ ਵਿੱਚ ਪਾਇਆ ਹੈ, ਵਾਹਿਗੁਰੂ ਤੇ ਪ੍ਰਸਾਦਾ ਲੋ ਉੱਤੇ ਥੱਲਿਆ, ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ। ਵੱਡੇ ਸਾਹਿਬਜ਼ਾਦੇ ਦੇ ਤਨ ਤਨ ਚਮਕੌਰ ਦੀ, ਜਿੱਥੇ ਰਹੇ ਦੀ ਤੇ ਜੁਦਾ ਪਾਸੂ ਦੇ ਸ਼ਹੀਦੀਆਂ, ਸਦੇ ਸਿੱਧੇ ਸੋ ਸੋਆ ਇਕਾ ਦੁਰਾ ਨੇ ਬਖਸ਼ਿਆ, ਸਦੇ ਸਿੱਧੇ ਸੋ ਸੋਆ ਇਕਾ ਦੁਰਾ ਨੇ ਬਖਸ਼ਿਆ, ਸਦੇ ਸਿੱਧੇ ਦੋ ਦਸਤਾ। ਆਪਤ ਬੰਨੇ ਦਸਮੇਸ਼ ਤੇ ਚਮਕੌਰ ਦੇ ਦਿੱਤਾ, ਆਪਤ ਬੰਨੇ ਦਸਮੇਸ਼ ਤੇ ਚਮਕੌਰ ਦੇ ਦਿੱਤਾ।
ਆਪ ਪੁੱਤ ਦਸ਼ਮੇਸ਼ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ। ਤੇ ਮੈਂ ਬਹੁਤ ਵਧੀਆ ਬੱਚੇ ਨੇ ਬੋਲਿਆ ਤੇ ਪਰ ਮੈਂ ਇੱਕ ਗੱਲ ਕਰੂੰਗਾ ਤੁਹਾਨੂੰ, ਜਿਹੜੇ ਚਮਕੌਰ ਸਾਹਿਬ ਸ਼ਹੀਦ ਹੋਏ ਸੀ ਸਾਹਿਬਜ਼ਾਦੇ ਦੋ, ਉਹਨਾਂ ਦੇ ਨਾਮ ਪਤਾ? ਕੀ ਨਾਮ ਸੀ ਉਹਨਾਂ ਦਾ?
ਹਮ, ਬਾਬਾ ਜੀ।
ਹਾਂਜੀ, ਬੋਲੋ।
ਬਾਬਾ ਦੀਪ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਂ ਲਏ। ਫਤਿਹਗੜ੍ਹ ਸਾਹਿਬ ਕਿਹੜੇ ਸ਼ਹੀਦ ਹੋਏ ਸੀ, ਜਿਹੜੇ ਨੀਹਾਂ 'ਚ ਸ਼ਹੀਦ ਕੀਤੇ ਸੀ?
ਹਮ, ਹਮ,
ਚਲੋ, ਪੰਜਾਂ ਸ- ਅ, ਪੰਜਾਂ ਪਿਆਰਿਆਂ ਦੇ ਨਾਮ ਦੱਸ ਦਿਓ।
ਹਮ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਚਲੋ ਪੰਜ ਪਿਆਰੇ। ਬਹੁਤ ਵਧੀਆ ਬੱਚੇ ਨੇ ਚਾਰ ਸਾਹਿਬਜ਼ਾਦਿਆਂ ਦੇ ਨਾਂ। ਨਿੱਕਾ ਜਿਹਾ ਖਾਲਸਾ ਸ਼੍ਰੀ ਚਮਕੌਰ ਸਾਹਿਬ ਚੱਲਿਆ। ਬਹੁਤ ਵਧੀਆ ਜਿਹੜੀ ਇੱਕ ਗੱਲ ਕੀਤੀ ਹੈ ਬੱਚੇ ਨੇ, ਤੁਸੀਂ ਦੇਖ ਸਕਦੇ ਹੋ। ਕਿੰਨੀ ਉਮਰ ਹੈ ਮੈਡਮ ਬੱਚੇ ਦੀ?
ਚਾਰ ਸਾਲ ਦਾ ਬੱਚਾ।
ਚਾਰ ਸਾਲ ਦਾ ਬੱਚਾ।
ਹਾਂਜੀ।
ਤੇ ਕੀ ਤੁਸੀਂ ਇਹਨੂੰ ਆਪ ਸਿਖਾਇਆ ਤਾਂ ਇਹਨੇ ਆਪ ਕਿਹਾ ਵੀ ਮੈਨੂੰ ਇਹ ਸਿਖਾਓ?
ਅ, ਨਹੀਂ, ਇਹ ਤਾਂ ਹੀ ਛੋਟਾ ਸੀਗਾ, ਬਟ ਜਿਹੜੇ ਮੈਂ ਅਕੈਡਮੀ 'ਚ ਪਾਇਆ, ਮਤਲਬ ਸਕੂਲ 'ਚ ਆ ਗੁਰੂ ਨਾਨਕ ਅਕੈਡਮੀ ਜਲਾਲਿਆਣਾ, ਬੱਚਾ ਮਤਲਬ ਉੱਥੋਂ ਵੀ ਮਤਲਬ ਮਿਲਦੀ ਹੈ ਇਹਨੂੰ ਕੁਛ, ਘਰੇ ਵੀ ਗਿਆਨ ਦਿੰਦੇ ਹਾਂ ਇਹਨੂੰ ਬੱਚੇ ਨੂੰ ਗੁਰਬਾਣੀ।
ਕਹਿੰਦਾ ਵਾ ਜਿਹੜੀ ਅਕੈਡਮੀ ਆ, ਸਕੂਲ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ।
ਹਾਂਜੀ ਹਾਂਜੀ, ਬਹੁਤ ਵੱਡਾ ਜੀ। ਹਾਂਜੀ।
ਤੇ ਇਹ ਫਾਦਰ ਸਾਹਿਬ ਆ ਬੱਚੇ ਦੇ?
ਹਾਂਜੀ।
ਹਾਂਜੀ ਹਾਂਜੀ।
ਆਜੋ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ। ਕਿਹੜਾ ਪਿੰਡ ਹੈ ਜੀ ਆਪਣਾ?
ਹਾਂਜੀ। ਬੰਦਸਟਾਣਾ ਜੀ।
ਇਹ ਕਿੱਥੇ ਕੁ ਪੈਂਦਾ ਹੈ?
ਇਹ ਆਪਣੇ ਬੜੇ ਰੱਕੇ ਨਾਲ ਜੀ, ਕੋਟ ਫਰੀ ਜ਼ਿਲ੍ਹਾ ਫਰੀਦਕੋਟ ਜੀ।
ਫਰੀਦਕੋਟ।
ਹਾਂਜੀ ਹਾਂਜੀ।
ਤੇ ਕੀ ਲੱਗਦਾ ਤੁਹਾਨੂੰ, ਛੋਟੇ ਜਿਹੇ ਬੱਚੇ ਨੂੰ ਤੁਸੀਂ ਸਿੱਖਿਆ ਦੇ ਰਹੇ ਆ ਧਾਰਮਿਕ ਦੀ, ਤੇ ਜਿੱਦਾਂ ਅੱਜ ਦੇ ਯੁੱਗ ਦੇ ਵਿੱਚ ਬੱਚੇ ਤਾਂ ਇਹ ਪਾਸੇ ਨੂੰ ਤੁਰਦੇ ਨਹੀਂ, ਪਰ ਤੁਹਾਡਾ ਬੜਾ ਯੋਗਦਾਨ ਆ, ਤੁਸੀਂ ਆਪਣੇ ਬੱਚੇ ਨੂੰ ਗੁਰਸਿੱਖੀ ਦੇ ਨਾਲ ਜੋੜਿਆ ਸ਼ੁਰੂ ਤੇ, ਤੇ ਮੈਨੂੰ ਲੱਗਦਾ ਵੀ ਵੱਡਾ ਹੋ ਕੇ ਜ਼ਰੂਰ ਵੱਡਾ ਖਾਲਸਾ ਬਣੂਗਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਬਹੁਤ ਵਧੀਆ ਜੀ।
ਸਭ ਤੋਂ ਵੱਡਾ ਤਾਂ ਇਹਦੇ ਪਾਪਾ ਦਾ ਉਪਰਾਲਾ, ਇਹਨਾਂ ਨੇ ਕੇਸ ਪਹਿਲਾਂ ਰੱਖਦੇ ਨਹੀਂ ਸੀਗੇ, ਇਹਨਾਂ ਨੇ ਬੱਚੇ ਦੇ ਕਰਕੇ ਹੀ ਕੇਸ ਰੱਖਿਆ ਜੀ ਇਸੇ ਸਾਲ ਹੀ।
ਅੱਛਾ ਜੀ, ਕਿਆ ਬਾਤ ਆ, ਕਿਆ ਬਾਤ ਆ, ਇਹ ਤਾਂ ਬਹੁਤ ਵੱਡੀ ਗੱਲ ਆ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਕਿੱਦਾਂ ਮਨ ਦੇ ਵਿੱਚ ਆਇਆ ਵੀ ਕੇਸ ਦਾੜੀ ਰੱਖੇ ਜਾਣ ਤੇ ਸਜੀਏ ਆਪਾਂ?
ਹਾਂਜੀ, ਬਹੁਤ ਵਧੀਆ ਜੀ।
ਨਹੀਂ, ਜਦ ਤੁ- ਤੁਹਾਡੇ ਦਿਲ 'ਚ ਆਇਆ ਨਾ, ਕਿੱਦਾਂ ਆਪਣਾ ਕਹਿੰਦਾ ਤੁਹਾਡਾ ਦਿਲ ਮੁੜਿਆ ਇਹ ਪਾਸੇ ਨੂੰ? ਬੱਚੇ ਕਰਕੇ ਮੁੜਿਆ ਤਾਂ ਬੱਚੇ ਤੋਂ ਪਹਿਲਾਂ ਹੀ ਰੱਖ ਲਏ ਸੀ?
ਹਾਂਜੀ, ਬੱਚ ਹਾਂ ਨਹੀਂ, ਬੱਚੇ ਕਰਕੇ। ਹਾਂਜੀ।
ਬੱਚੇ ਕਰਕੇ, ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਕੁਝ ਪਰਿਵਾਰ ਜੁੜੇ ਸੀ ਇੱਥੇ ਤੋਂ, ਪਰ ਉਹਨਾਂ ਦੇ ਵਿੱਚ ਇਹ ਪਰਿਵਾਰ ਆ ਜਿਹੜਾ ਉਹ ਜੁੜਿਆ, ਜਿਨ੍ਹਾਂ ਦਾ ਛੋਟਾ ਜਿਹਾ ਬੱਚਾ ਜਿਹਨੇ ਪੰਜ ਪਿਆਰਿਆਂ ਦੇ ਨਾਮ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾਏ ਨੇ ਸਾਨੂੰ, ਤੇ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਆ ਜਿਨ੍ਹਾਂ ਨੇ ਆਪਣੇ ਬੱਚੇ ਕਰਕੇ ਕੇਸ ਦਾੜੀ ਰੱਖੀ ਆ ਤੇ ਗੁਰਸਿੱਖੀ ਜੀਵਨ ਦੇ ਵਿੱਚ ਸਜੇ ਨੇ। ਤੇ ਮੈਂ ਹੋਰ ਵੀ ਇੱਕ ਦੋ ਸਵਾਲ ਕਰਨੇ ਚਾਹੁੰਦਾ ਜੀ। ਆਜੋ ਨੇੜੇ ਨੂੰ ਆਜੋ। ਕੀ ਪੁੱਛਣਾ ਤੁਸੀਂ ਕਹਿੰਦੇ ਸੀ?
ਹੋਰ ਨਾ।
ਤੇ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੀਆਂ ਇੱਥੇ ਸੰਗਤਾਂ ਆਈਆਂ ਉਹਨਾਂ ਨੂੰ, ਜਿਹੜੀ ਆਉਣ ਵਾਲੀ ਪੀੜ੍ਹੀ ਹੈ ਸਾਡੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਸਰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਕਿਉਂਕਿ ਆਉਣ ਵਾਲੀ ਪੀੜ੍ਹੀ ਵਧੀਆ ਸਿੱਖੀ ਇਤਿਹਾਸ ਨਾਲ ਜੁੜੇ, ਅਤੇ ਮੈਂ ਵੀ ਆਪਦੇ ਬੱਚੇ ਨੂੰ ਉਸੇ ਤਰ੍ਹਾਂ, ਮੈਂ ਵਾਹਿਗੁਰੂ ਦੇ ਨਾਲ ਜੁੜੀ ਨਹੀਂ ਸੀ ਕਿਉਂਕਿ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ, ਮੈਂ ਬਹੁਤ ਇਸ ਚੀਜ਼ ਤੋਂ ਦੂਰ ਜਾ ਚੁੱਕੀ ਸੀ। ਮੈਂ ਚਾਹੁੰਦੀ ਸੀ ਮੇਰੇ ਬੱਚੇ ਦੇ ਪ੍ਰਤੀ ਮੈਂ ਗੁਰਬਾਣੀ ਦੇ ਨਾਲ ਜੁੜਾਂ, ਅਤੇ ਮੈਂ ਜੁੜ ਵੀ ਰਹੀ ਹਾਂ ਤਕਰੀਬਨ।
ਤੁਹਾਡੇ ਪਰਿਵਾਰ ਦੇ ਵਿੱਚ ਪਿੱਛੇ ਕੋਈ ਗੁਰਸਿੱਖੀ ਨਾਲ ਜੁੜਿਆ ਹੋਇਆ?
ਨਹੀਂ ਜੀ, ਕੋਈ ਨਹੀਂ ਆ, ਸਾਰੇ ਡਰਿੰਕ ਵਗੈਰਾ ਕਰਦੇ ਆ ਸਰ, ਹਜੇ ਵੀ ਕਰਦੇ ਆ, ਬਟ ਨਹੀਂ, ਅਸੀਂ ਸਾਰੇ ਇਸ ਚੀਜ਼ ਕੰਨੀ ਜੁੜ ਚੁੱਕੇ ਹਾਂ ਜੀ।
ਸ਼ਹੀਦਾਂ ਦੀ ਧਰਤੀ ਤੋਂ ਅੱਜ ਕੀ ਪ੍ਰਣ ਕਰਕੇ ਜਾਓਗੇ ਜੀ?
ਮੈਂ ਪ੍ਰਣ ਇਹੀ ਕਰਕੇ ਜਾਵਾਂਗੀ ਕਿਉਂਕਿ ਮੈਂ ਆਪਦੇ ਬੱਚੇ ਨੂੰ ਹੋਰ ਉੱਚੇ ਲੈਵਲ 'ਤੇ ਲੈ ਕੇ ਜਾਵਾਂ। ਮੇਰਾ ਬੱਚਾ ਇੱਦੋਂ ਜਾ ਕੇ ਸਾਡੀ ਤਰੱਕੀ ਵੀ ਕਰੇ ਅਤੇ ਅਸੀਂ ਬੱਚਿਆਂ ਦੇ ਦੇ ਨਾਲ ਨਾਲ ਅਸੀਂ ਇਹਦਾ ਵੀ ਹੁਨਰ ਬਣਾਈਏ ਕਿ ਇਹ ਸਾਡਾ ਬੱਚਾ।
ਜ਼ਿਆਦਾਤਰ ਜ਼ਿਆਦਾਤਰ ਮਾਪਿਆਂ ਦਾ ਬੱਚਿਆਂ ਤੇ ਜ਼ੋਰ ਚੱਲਦਾ ਹੈ, ਅ, ਕਿਉਂਕਿ ਪਹਿਲੀ ਕਲਾਸ ਜਿਹੜੀ ਆ ਉਹ ਮਾਂ ਦੀ ਹੁੰਦੀ ਹੈ, ਤੇ ਜੇ ਮਾਂ ਤੋਂ ਸਿੱਖਿਆ ਅ, ਮਿਲੇਗੀ ਤਾਂ ਤਾਂ ਹੀ ਬੱਚਾ ਅੱਗੇ ਜ਼ਿਆਦਾ ਵਧੇਗਾ।
ਹਾਂਜੀ।
ਤਾਂ ਕੀ ਇਹਦੇ ਬਾਰੇ ਕਹਿਣਾ ਕੀ ਹੈ ਤੁਹਾਡਾ?
ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਜੇ ਆਪਾਂ ਬੱਚੇ ਨੂੰ ਅੱਜ ਤੋਂ ਹੀ ਕੋਈ ਚੰਗੀ ਪ੍ਰੇਰਨਾ ਦਿੰਦੇ ਹਾਂ, ਬੱਚਾ ਵੱਡਾ ਹੋ ਕੇ ਆਪਣੇ ਤੋਂ ਹੀ ਗਿਆਨ ਲਊਗਾ।
ਰਤਨਾ।
ਸਭ ਤੋਂ ਗਿਆਨ ਵੱਡਾ ਆਪਾਂ ਜਿਹੜੇ ਸਕੂਲ 'ਚ ਪਾਉਂਦੇ ਹਾਂ ਉਸ ਤੋਂ ਆ। ਮੇਰੇ ਬੱਚੇ ਨੂੰ ਗਿਆਨ ਸਕੂਲ ਤੋਂ ਹੀ ਮਿਲਿਆ, ਮੈਂ ਉਹ ਸਕੂਲ ਅਕੈਡਮੀ ਦਾ ਪਾ ਵਿੱਚ ਪਾਇਆ ਅਤੇ ਉਸ ਤੋਂ ਹੀ ਇਹਨੂੰ ਤਕਰੀਬਨ ਸਾਰਾ ਕੁਛ ਸਿੱਖਣ ਨੂੰ ਮਿਲਿਆ ਜੀ।